ਅਖੇ ਮੈਂ ਨਹੀਂ ਤੇਰੇ ਬਸਣਾ, ਤੇਰੇ ਤਾਂ ਖਾਂਦੇ ਦੀ ਦਾੜ੍ਹੀ ਹਿਲਦੀ ਐ। ਸੱਚੀ ਗੱਲ ਹੈ ਭਾਈ, ਦਿਲਜੀਤ ਦੌਸਾਂਝ ਦੇ ਨਾਲ ਤਾਂ ਹਮੇਸ਼ਾ ਇਦਾਂ ਦਾ ਹੀ ਮਸਲਾ ਹੋ ਜਾਂਦਾ ਹੈ। ਆਪ ਤਾਂ ਮੇਰੇ ਵਰਗੇ ਦੀ ਕਿਸੇ ਪਿੰਡ ਦੇ ਪੰਚ ਸਰਪੰਚ ਦੇ ਨਾਲ ਫੋਟੋ ਹੋ ਜਵੇ ਤਾਂ ਉਹਨੂੰ ਵੀ ਡਰਾਇੰਗ ਰੂਮ ਦੇ ਵਿੱਚ ਲਿਆ ਕੇ ਲਾਊ, ਤੇ ਦਿਲਜੀਤ ਨੂੰ ਕਹਿੰਦੇ ਨੇ ਕਿ ਮੋਦੀ ਨਾਲ ਮਿਲਿਆ ਤੇ ਮਿਲਿਆ ਕਿਉਂ? ਦੋ ਕੁ ਪਿੰਡ ਜਾਣਦੇ ਹੁੰਦੇ ਆ ਕਿਸੇ ਕਲਾਕਾਰ ਨੂੰ, ਜੇਕਰ ਉਹਦੇ ਨਾਲ ਫੋਟੋ ਹੋ ਜਵੇ ਨਾ, ਉਹ ਵੀ ਵਿਆਹ ਦੇ ਵਿੱਚ ਹੋਰ ਪੰਦਰਾਂ ਜਣੇ ਵੀ ਹੁੰਦੇ ਆ, ਤਾਂ ਵੀ ਉਸ ਨੂੰ ਫਰੰਟ ਰੂਮ ਦੇ ਵਿੱਚ ਲਿਆ ਕੇ ਲਾਈਦਾ। ਤੇ ਦਿਲਜੀਤ ਨੂੰ ਕਹਿੰਦੇ ਕਿ ਭਾਈ ਤੂੰ ਅੰਬਾਨੀਆਂ ਦੇ ਵਿਆਹ ਦੇ ਵਿੱਚ ਕਿਉਂ ਚਲੇ ਗਿਆ ਗਾਉਣ? ਹੈਗੇ ਤਾਂ ਨਾਮਾਤਰ ਹੀ ਲੋਕ ਨੇ, ਪਰ ਸਮਝ ਨਹੀਂ ਆਉਂਦੀ ਕਿ ਆਪਣੇ ਮੁੰਡੇ ਦੇ ਉੱਤੇ, ਆਪਣਾ ਪੰਜਾਬ ਦਾ ਮੁੰਡਾ ਜੋ ਕਿ ਕੈਸਟਾਂ ਵਾਲਾ ਕਲਾਕਾਰ ਹੈ,
ने उसका नाम दिलजीत रखा तो आप जीतते ही जाते हो लोगों को।
हम पढ़ते थे कि मेरा भारत महान। जब मैं भारत घूमा ना जी पूरा, तो मेरे को पता चला ये क्यों कहते हैं मेरा भारत महान। ਉਹ ਕਹਿੰਦੇ ਕਿੱਥੇ ਹੈ ਤੇਰਾ ਰੱਬ ਦਿਸਦਾ ਹੀ ਨਹੀਂ, ਮੈਂ ਕਿਹਾ ਅੱਖਾਂ ਬੰਦ ਕਰ ਧਿਆਨ ਧਰ ਮਹਿਸੂਸ ਕਰ, ਗੁਰੂ ਨਾਨਕ ਤਾਂ ਅੰਗ ਸੰਗ ਹੈ, ਤੂੰ ਹੀ ਬਸ ਗੈਰ ਹਾਜ਼ਰ ਹੈ, ਗੁਰੂ ਨਾਨਕ ਗੁਰੂ ਨਾਨਕ ਗੁਰੂ ਨਾਨਕ।
ਉਹਦੇ ਤੇ ਜਦੋਂ ਬਿਨਾਂ ਵਜ੍ਹਾ ਤਨਕੀਦ ਹੁੰਦੀ ਹੈ ਤਾਂ ਚੰਗਾ ਨਹੀਂ ਲੱਗਦਾ। ਸਾਨੂੰ ਸਾਰੇ ਪੰਜਾਬੀਆਂ ਨੂੰ ਇਸ ਗੱਲ ਤੇ ਮਾਣ ਹੈ ਤੇ ਹੋਣਾ ਵੀ ਚਾਹੀਦਾ ਕਿ ਦਿਲਜੀਤ ਦੌਸਾਂਝ ਨਾਲ ਮਿਲ ਕੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਖੁਸ਼ੀ ਹੁੰਦੀ ਹੈ, ਉਸ ਨੂੰ ਪ੍ਰਾਊਡ ਹੁੰਦਾ ਹੈ। ਸਾਰੀ ਦੁਨੀਆ ਦੇ ਲੀਡਰਸ ਦੇ ਲਈ, ਪੋਲੀਟੀਕਲ ਪਾਰਟੀਆਂ ਦੇ ਲਈ, ਸਰਕਾਰਾਂ ਦੇ ਲਈ ਆਮ ਤੌਰ ਤੇ ਇਹ ਗੱਲ ਕਹੀ ਜਾਂਦੀ ਹੈ ਤੇ ਖਾਸ ਕਰਕੇ ਬੀਜੇਪੀ ਦੇ ਲਈ ਤਾਂ ਬਿਲਕੁਲ ਹੀ ਕਹੀ ਜਾਂਦੀ ਹੈ ਕਿ ਹਮੇਸ਼ਾ ਉਹਨਾਂ ਲੋਕਾਂ ਨੂੰ ਤਰਜੀਹ ਦਿੰਦੇ ਨੇ ਜਾਂ ਉਹਨਾਂ ਲੋਕਾਂ ਨੂੰ ਅੱਗੇ ਵਧਾਉਂਦੇ ਨੇ ਜਿਹੜੇ ਕਿਤੇ ਨਾ ਕਿਤੇ ਇਹਨਾਂ ਦੀ ਵਿਚਾਰਧਾਰਾ ਦੇ ਹੋਣ ਜਾਂ ਇਹਨਾਂ ਦੀ ਰਾਜਨੀਤੀ ਨੂੰ ਹੈਲਪ ਕਰਦੇ ਹੋਣ। ਪਰ ਦਿਲਜੀਤ ਦੌਸਾਂਝ ਨੇ ਇਹਨਾਂ ਦੀ ਰਾਜਨੀਤੀ ਦੀ ਹੈਲਪ ਤਾਂ ਕਦੇ ਨਹੀਂ ਕੀਤੀ। ਹਾਂ, ਇਹਨਾਂ ਦਾ ਵਿਰੋਧ ਜ਼ਰੂਰ ਕੀਤਾ, ਕਿਉਂਕਿ ਕਿਸਾਨ ਅੰਦੋਲਨ ਜਿਹੜਾ ਪਹਿਲਾਂ ਸੀ ਉਹ ਇਹਨਾਂ ਦੇ ਹੀ, ਭਾਜਪਾ ਦੇ ਹੀ ਵਿਰੋਧ 'ਚ ਲੱਗਾ ਸੀ, ਜਿੱਥੇ ਜਾ ਕੇ ਦਿਲਜੀਤ ਦੌਸਾਂਝ ਖੜਾ ਹੋਇਆ ਸੀ। ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ ਦਿਲਜੀਤ ਦੌਸਾਂਝ ਦੀ mulakat ਹੁੰਦੀ ਹੈ ਭਾਰਤ ਦੇ pardhan mantri narendra modi ਦੇ ਨਾਲ, ਤੇ ਆਫ ਕੋਰਸ ਉਹਦੀ ਨਿਊਜ਼ ਜਿਹੜੀ ਆ ਬਣਨੀ ਹੋਈ ਸੀ, ਉਹ ਬੜੀ ਤੈਅ ਵਾਂਗੂ ਹੀ ਗੱਲ ਸੀ, ਕਿਉਂਕਿ ਦਿਲਜੀਤ ਦੌਸਾਂਝ ਵੀ ਜੋ ਮਰਜ਼ੀ ਕਰੇ ਉਹਦੀ ਨਿਊਜ਼ ਬਣ ਜਾਂਦੀ ਹੈ, ਤੇ ਭਾਰਤ ਦੇ pardhan mantri narendra modi ਜਿਹੜੇ ਆ ਉਹ ਇੱਕ ਲਾਰਜਰ ਦੈਨ ਲਾਈਫ ਕੈਰੈਕਟਰ ਆ, ਸੋ ਉਹਨਾਂ ਦੀ ਵੀ ਤਕਰੀਬਨ ਕੋਈ ਵੀ ਗੱਲ ਹੋਵੇ ਉਹ ਖਬਰ ਬਣਦੀ ਆ। ਸੋ ਇਹਨਾਂ ਦੋਨਾਂ ਦੀ mulakat ਨੇ ਖਬਰ ਤਾਂ ਬਣਨਾ ਹੀ ਸੀ, ਤੇ ਇਹ ਵੀ ਤਕਰੀਬਨ ਤੈਅ ਵਾਂਗ ਹੀ ਲੱਗ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ narendra modi ਸਾਹਿਬ ਵਾਸਤੇ, ਭਾਜਪਾ ਦੇ ਵਾਸਤੇ ਜਿਸ ਤਰੀਕੇ ਦਾ ਮਾਹੌਲ ਹੈ, ਜਿਸ ਤਰੀਕੇ ਦੇ ਲੋਕਾਂ ਦੇ ਜਜ਼ਬਾਤ ਨੇ, ਇੱਕ ਤਨਕੀਦ ਵੀ ਦਿਲਜੀਤ ਦੌਸਾਂਝ ਤੇ ਆਉਣੀ ਹੋਈ ਸੀ। ਪਰ ਉਹ ਜਿਸ ਲੈਵਲ ਦੀ ਆਈ ਆ, ਜਿਸ ਤਰੀਕੇ ਦੀ ਆਈ ਆ, ਉਹ ਥੋੜ੍ਹੀ ਹਾਸੋਹੀਣੀ ਲੱਗਦੀ ਆ। ਤੇ ਇਹਦੇ ਤੇ ਗੱਲ ਕਰਨੀ ਇਸ ਕਰਕੇ ਵੀ ਜ਼ਰੂਰੀ ਆ ਕਿ ਸਾਨੂੰ ਕੁਝ ਕੁ ਗੱਲਾਂ ਜਿਹੜੀਆਂ ਸਪਸ਼ਟ ਕਰਨੀਆਂ ਚਾਹੀਦੀਆਂ। ਇਹ ਜਿਹੜਾ ਅਸੀਂ ਹਰੇਕ ਚੀਜ਼ ਹਰੇਕ ਤੋਂ ਐਕਸਪੈਕਟ ਨਹੀਂ ਕਰ ਸਕਦੇ। ਦੇਖੋ ਇਹ ਅੱਗੇ ਵੀ ਨਾ ਜਦੋਂ ਇਹ ਤਾਂ ਚਲੋ ਇੱਕ ਤਾਂ ਬਹੁਤ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ, ਉਹ ਤਕਰੀਬਨ ਮੈਨੂੰ ਲੱਗਦਾ ਜਿੰਨੇ ਵੱਡੇ ਸ਼ਖਸ ਹੁੰਦੇ ਆ ਉਹਨਾਂ ਦੀ ਮੁਖਾਲਫਤ ਹਰ ਹਰ ਜਗ੍ਹਾ ਤੇ ਆਟਾ ਗੁੰਨਦੀ ਤੇ ਹਿਲਦੀ ਕਿਉਂ ਵਾਲੀ ਗੱਲ ਹੋਣੀ ਹੁੰਦੀ ਆ। ਉਹ ਤਾਂ ਉਹ ਜਦੋਂ ਅੰਬਾਨੀਆਂ ਦੇ ਵਿਆਹ 'ਚ ਗਿਆ ਸੀ ਉਦੋਂ ਵੀ ਹੋ ਗਈ ਸੀ ਨਾ, ਉਦੋਂ ਵੀ ਜਿਹੜਾ ਕੁਝ ਲੋਕਾਂ ਨੇ ਕਿਹਾ ਸੀਗਾ, ਹਾਲਾਂਕਿ ਉੱਥੇ ਵੀ ਜਾ ਕੇ ਉਹਨੇ ਜਿਸ ਤਰੀਕੇ ਨਾਲ ਪੰਜਾਬੀ ਕਲਚਰ ਦਾ, ਪੰਜਾਬੀ ਮਾਂ ਬੋਲੀ ਨੂੰ ਰੈਪਰੈਜ਼ੈਂਟ ਕੀਤਾ, ਬਹੁਤ ਵੱਡੀ ਗੱਲ ਸੀਗੀ। ਸੋ ਹੁਣ ਇਹ ਵੀ ਜਿਹੜਾ narendra modi ਸਾਹਿਬ ਨੂੰ ਉਹ ਮਿਲੇ ਨੇ, ਉਹ ਇੱਕ ਬਹੁਤ ਵੱਡੀ ਗੱਲ ਹੈ ਪੰਜਾਬ ਦੇ ਇੱਕ ਆਰਟਿਸਟ ਦੇ ਲਈ। ਦੇਖੋ ਤੁਸੀਂ, ਭਾਰਤ ਇੱਕ ਬਹੁਤ ਵੱਡਾ ਦੇਸ਼ ਹੈ ਜਿੱਥੇ ਵੱਖ-ਵੱਖ ਬੋਲੀਆਂ ਬੋਲੀਆਂ ਜਾਂਦੀਆਂ ਤੇ ਹਿੰਦੀ ਆਮ ਤੌਰ ਤੇ ਸਭ ਤੋਂ ਜ਼ਿਆਦਾ ਬੋਲੀ ਜਾਂਦੀ ਹੈ, ਤੇ ਜਿਸ ਪਾਰਟੀ ਦੇ ਪ੍ਰਧਾਨ ਮੰਤਰੀ ਨੂੰ narendra modi ਸਾਹਿਬ ਨੂੰ ਦਿਲਜੀਤ ਦੌਸਾਂਝ ਮਿਲਿਆ, ਉਹਨਾਂ ਦਾ ਮੇਨ ਹੈਗਾ ਹੀ ਇਹ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਹਿੰਦੀ ਦਾ ਜਿਹੜਾ ਦੌਰ ਦੌਰਾ ਹੈ ਉਹ ਵਧਾਇਆ ਜਾਵੇ। ਹਿੰਦੀ ਹਿੰਦੂ ਹਿੰਦੁਸਤਾਨ ਵਾਲੀ ਗੱਲ ਸਾਰੀ ਜਿਹੜੀ ਆਰ ਐਸ ਐਸ ਹਿੰਦੂਤਵਾ ਦੀ ਪੋਲਿਟਿਕਸ ਭਾਜਪਾ ਦੇ ਨਾਲ ਤੇ narendra modi ਸਾਹਿਬ ਦੇ ਨਾਲ ਕਿਤੇ ਨਾ ਕਿਤੇ ਆ ਕੇ ਜੁੜਦੀ ਆ। ਸੋ ਉਸ ਪ੍ਰਧਾਨ ਮੰਤਰੀ ਨੇ ਦਿਲਜੀਤ ਦੌਸਾਂਝ ਨੂੰ ਸੱਦਿਆ, ਜਿਹੜਾ ਕਿ ਪੰਜਾਬੀ ਦੇ ਵਿੱਚ ਗਾ ਕੇ ਹਿੱਟ ਹੋਇਆ। ਹੁਣ ਜੇਕਰ ਬਾਲੀਵੁੱਡ ਦੇ ਵਿੱਚ ਵੀ, ਇੰਡੀਅਨ ਫਿਲਮ ਇੰਡਸਟਰੀ ਦੇ ਵਿੱਚ ਵੀ ਦੌਸਾਂਝ ਦਾ ਨਾਮ ਆ, ਉਹ ਕੋਈ ਹਿੰਦੀ ਗਾਣਿਆਂ ਦੇ ਕਰਕੇ ਨਹੀਂ ਹੈਗਾ ਕਿ ਉਹਨੇ ਉੱਥੇ ਜਾ ਕੇ ਹਿੰਦੀ ਗਾਣੇ ਗਾ ਕੇ ਉਹ ਹਿੱਟ ਹੋ ਗਿਆ, ਉਹ ਪੰਜਾਬੀ ਗਾਣਿਆਂ ਦੇ ਕਰਕੇ ਹੀ ਆ। ਸੋ ਇਹ ਇੱਕ ਬਹੁਤ ਵੱਡੀ ਗੱਲ ਹੈ ਕਿਸੇ ਵੀ ਪੰਜਾਬੀ ਦੇ ਆਰਟਿਸਟ ਦੇ ਲਈ। ਜਿਸ ਤਰੀਕੇ ਦਾ ਉਹਨੇ ਟੂਰ ਕੀਤਾ ਪੂਰੇ India ਦੇ ਵਿੱਚ, ਇਹ ਵੀ ਇੱਕ ਵੱਖ ਜਿਹੀ ਗੱਲ ਆ, ਜਿਹੜੀ ਅਲੱਗ ਜਿਹੀ ਗੱਲ ਹੈ। ਨਹੀਂ ਤਾਂ ਅਦਰਵਾਈਜ਼ ਆਪਾਂ ਪੰਜਾਬ ਦੇ ਕਲਾਕਾਰਾਂ ਦਾ ਜਿਹੜਾ ਟੂਰ ਇਸ ਤਰੀਕੇ ਨਾਲ ਨਹੀਂ ਦੇਖਦੇ। ਆਪਾਂ ਕਹਿ ਤਾਂ ਦਈਦਾ India ਦਾ ਸੁਪਰਸਟਾਰ ਹੈ, ਪਰ ਆਮ ਤੌਰ ਤੇ ਜਿਹੜੇ ਪੰਜਾਬੀ ਕਲਾਕਾਰ ਹੁੰਦੇ ਆ ਉਹਨਾਂ ਨੂੰ ਮੋਸਟਲੀ ਜਿਹੜੇ ਉੱਪਰਲੇ ਆਪਾਂ ਪੰਜ ਸੱਤ ਛੱਡ ਦਈਏ, ਅਦਰਵਾਈਜ਼ ਜਿਹੜਾ ਉਹਨਾਂ ਦਾ ਪੰਜਾਬ ਦੇ ਵਿੱਚ ਹੀ ਜ਼ਿਆਦਾ ਨਾਮ ਹੁੰਦਾ, India ਦੇ ਵਿੱਚ ਕਿਉਂਕਿ ਪੰਜਾਬੀ ਉਸ ਤਰੀਕੇ ਨਾਲ ਸਮਝੀ ਨਹੀਂ ਜਾਂਦੀ, ਸੋ ਇਸ ਕਰਕੇ ਨਹੀਂ ਇੰਨਾ ਲੋਕਾਂ ਨੂੰ ਪਤਾ ਹੁੰਦਾ। ਪਰ ਦਿਲਜੀਤ ਨੇ ਤਾਂ ਹੁਣ ਤਾਂ ਚਲੋ ਨਵੇਂ ਮੁੰਡੇ ਜਿੰਨੇ ਵੀ ਨੇ, ਬਾਅਦ ਵਿੱਚ ਸਿੱਧੂ ਮੂਸੇਵਾਲਾ ਤਾਂ ਬਿਲਕੁਲ ਹੀ ਉਹ India ਛੱਡ ਕੇ ਪੂਰੇ ਵਰਲਡ ਦੇ ਵਿੱਚ ਹੀ ਮਸ਼ਹੂਰ ਹੋਇਆ। ਬਾਕੀ ਏ ਪੀ ਹੁਣੀ ਵੀ, ਕਰਨ ਔਜਲਾ, ਇਹ ਸ਼ੁਭ, ਇਹ ਬਹੁਤ ਕਾਫੀ ਫੇਮਸ ਨੇ ਅੱਜ ਕੱਲ੍ਹ। ਹਨੀ ਸਿੰਘ ਬਹੁਤ ਫੇਮਸ ਆ। ਹਨੀ ਸਿੰਘ ਤਾਂ ਚਲੋ ਉਹ ਹਿੰਦੀ ਫਿਲਮਾਂ ਦੇ ਵਿੱਚ ਵੀ ਕੰਮ ਕਰਦਾ, ਹਿੰਦੀ ਗਾਣੇ ਵੀ ਬਣਾਉਂਦਾ, ਸੋ ਇਸ ਕਰਕੇ ਉਹਨੂੰ ਆਪਾਂ ਇਕੱਲਾ ਪੰਜਾਬੀ ਆਰਟਿਸਟ ਨਹੀਂ ਮੰਨ ਸਕਦੇ। ਸੋ ਖੈਰ, ਬਹੁਤ ਵੱਡੀ ਇੱਕ ਉਪਲਬਧੀ ਆ ਐਜ਼ ਅ ਪੰਜਾਬੀ ਆਰਟਿਸਟ ਦੇ ਲਈ ਵੀ, ਪੰਜਾਬੀ ਕਲਾਕਾਰ ਦੇ ਲਈ ਵੀ ਇੱਕ ਬਹੁਤ ਵੱਡੀ ਜਿਹੜੀ ਇਹ ਗੱਲ ਆ। ਜਿਸ ਲੈਵਲ ਦਾ ਪਹਿਲਾਂ ਉਹਨਾਂ ਨੇ ਟੂਰ ਕੀਤਾ, ਉਹਨਾਂ ਦੇ ਹਰੇਕ ਸ਼ੋਅ ਦੀ ਜਿਸ ਤਰੀਕੇ ਨਾਲ ਸੁਰਖੀਆਂ ਬਣੀਆਂ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਹੁਣ ਉਹਨਾਂ ਨੇ ਅਖੀਰ ਖਾਤਮੇ ਦੇ ਉੱਤੇ ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਮਿਲੇ। ਤੇ ਇਹਦੇ ਵਿੱਚ ਪਤਾ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਆਮ ਤੌਰ ਤੇ, ਅੱਛਾ ਇਹਦੇ ਤੇ ਹੁਣ ਤਕਰੀਬਨ ਗੱਲ ਹੋਣ ਲੱਗ ਪਈ ਆ, ਜਿੰਨੇ ਵੱਡੇ ਜਰਨਲਿਸਟ ਨੇ ਸਾਡੇ ਇੰਡੀਅਨ ਮੀਡੀਆ ਦੇ ਵਿੱਚ ਵੀ, ਉਹ ਵੀ ਕਿਤੇ ਨਾ ਕਿਤੇ ਇਹਦੇ ਤੇ ਗੱਲ ਕਰ ਰਹੇ ਨੇ ਕਿ ਦਿਲਜੀਤ ਜਿਹੜਾ, ਜਾਂ ਅਕਸਰ ਆਪਾਂ ਗੱਲ ਕਰਦੇ ਕਿ ਸਾਡਾ ਪੰਜਾਬੀਆਂ ਦਾ ਮੋਸਟਲੀ ਸੁਭਾਅ ਵੀ ਇੱਕ ਹੈਗਾ ਇਦਾਂ ਦਾ ਕਿ ਜੇਕਰ ਕਿਸੇ ਪਾਸਿਓਂ ਦਬਾਇਆ ਜਾਂਦਾ ਤਾਂ ਉਹ ਜ਼ਿਆਦਾ ਜਿਹੜਾ ਦੁੱਗਣੀ ਫੋਰਸ ਦੇ ਨਾਲ ਜਿਹੜਾ ਉੱਭਰ ਕੇ ਵਾਪਸ ਆਉਂਦਾ। ਬਹੁਤ ਵਾਰ ਇਦਾਂ ਦੀ ਗੱਲ ਹੋਈ ਆ ਕਿ ਇੰਡੀਅਨ ਫਲੈਗ ਨੂੰ ਲੈ ਕੇ ਜਾਂ ਖਾਲਿਸਤਾਨ ਨੂੰ ਲੈ ਕੇ ਜਾਂ ਇਦਾਂ ਦੀਆਂ ਗੱਲਾਂ ਉਹਨੂੰ ਕਹੀਆਂ ਗਈਆਂ, ਉਹਨੇ ਉਹਦਾ ਕੋਈ ਪਰਵਾਹ ਨਹੀਂ ਕੀਤੀ। ਵਿੱਚ ਰਾਹਤ ਇੰਦੌਰੀ ਸਾਹਿਬ ਦਾ ਜਿਹੜਾ ਸ਼ੇਰ ਉਹ ਗਾਉਂਦਾ ਕਿ ਕਿਸੇ ਕੇ ਬਾਪ ਕਾ ਹਿੰਦੁਸਤਾਨ ਨਹੀਂ ਹੈ, ਤੇ ਉਹ ਉਹਨੇ ਸਿੱਧਾ ਸਿੱਧਾ ਇਹ ਸੰਦੇਸ਼ ਉਹਨਾਂ ਨੂੰ ਦੇ ਦਿੱਤਾ ਸੀ ਜਿਹੜੇ ਬਾਰ-ਬਾਰ ਉਹਦੇ ਤੇ ਤਨਕੀਦ ਕਰਦੇ ਆ ਬਈ ਜਦੋਂ ਉਹਨੇ ਪੀ ਏ ਨਾਲ ਪੰਜਾਬ ਲਿਖਤਾ ਉਦੋਂ ਵੀ। ਸੋ ਉਹਨਾਂ ਗੱਲਾਂ ਨੂੰ ਕਦੇ ਉਹਨੇ ਮੰਨਿਆ ਨਹੀਂ ਤੇ ਬੜਾ ਜਿਹੜਾ ਡਟ ਕੇ ਆਪਣੇ ਸਟੈਂਡ ਤੇ ਰਹਿੰਦਾ ਤੇ ਸਟਿਲ ਆਪਣੇ ਡਟ ਕੇ ਆਪਣੇ ਲਏ ਸਟੈਂਡ ਦੇ ਉੱਤੇ ਨਾ ਉਹਨੂੰ ਈਵਨ ਦੋ ਕਿ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਉਹ ਬੀਜੇਪੀ ਦੀ ਜਾਂ ਹਿੰਦੂਤਵਾ ਦੀ ਪੋਲਿਟਿਕਸ ਦੀ ਮੁਖਾਲਫਤ ਕਰਦਾ, ਹਾਲਾਂਕਿ ਉਹ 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 ਕੋਈ ਵੀ ਉਹਦੀ ਗੱਲ ਜਿਹੜੀ ਹੁੰਦੀ ਆ ਉਹ ਐਜ਼ ਅ ਆਰਟਿਸਟ ਹੀ ਉਹ ਗੱਲਾਂ ਕਰਦਾ, ਕੋਈ ਉਹਦੇ ਵਿੱਚ ਰਾਜਨੀਤੀ ਤਾਂ ਨਹੀਂ ਹੁੰਦੀ, ਪਰ ਬਹੁਤ ਸਾਰੇ ਲੋਕ ਆਪਣੇ ਤਰੀਕੇ ਨਾਲ ਉਹਨੂੰ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਆ। ਬਟ ਸਟਿਲ ਜਿਹੜਾ ਪ੍ਰਧਾਨ ਮੰਤਰੀ ਮੋਦੀ ਉਹਨੂੰ ਮਿਲਦੇ ਨੇ। ਹੁਣ ਤਾਂ ਕਈਆਂ ਨੇ ਤਾਂ ਇਹ ਵੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਕੰਗਨਾ ਰਣੌਤ ਕਿੰਨੇ ਦਿਨਾਂ ਦੀ ਮਿਲਣਾ ਚਾਹੁੰਦੀ ਸੀ, ਉਹਨੂੰ ਕੋਈ ਮਿਲ ਨਹੀਂ ਰਿਹਾ, ਤੇ ਮੋਦੀ ਸਾਹਿਬ ਨੇ ਜਿਹੜੀ ਕੰਗਨਾ ਤੇ ਦਲਜੀਤ ਦੀ ਲੜਾਈ ਚੱਲਦੀ ਸੀ ਉਹ ਦਿਲਜੀਤ ਦੌਸਾਂਝ ਨੂੰ ਸੱਦ ਲਿਆ, ਹਾਲਾਂਕਿ ਕੰਗਨਾ ਉਹਨਾਂ ਦੀ ਜਿਹੜੀ ਮੈਂਬਰ ਆਫ ਪਾਰਲੀਮੈਂਟ ਆ। ਅੱਛਾ, ਇਹਦੇ ਵਿੱਚ ਮੈਨੂੰ ਇਮਰਾਨ ਖਾਨ ਸਾਹਿਬ ਦੀ ਇੱਕ ਗੱਲ ਯਾਦ ਆਉਂਦੀ ਆ। ਉਹ ਅਕਸਰ ਕਹਿੰਦੇ ਕਿ ਜਿਹੜੇ ਤਗੜੇ, ਜਿਹੜੇ ਆਪਣੇ ਸਟੈਂਡ ਤੇ ਲੀਡਰ ਖੜੇ ਰਹਿਣ ਨਾ, ਜਿਹੜੇ ਕੋਈ ਵੀ ਸ਼ਖਸ, ਲੀਡਰ ਨਹੀਂ ਕੋਈ ਵੀ ਸ਼ਖਸ ਜਿਹੜਾ ਆਪਣੇ ਸਟੈਂਡ ਤੇ ਖੜਾ ਹੋਵੇ ਨਾ, ਉਹਦੀ ਦੁਨੀਆ ਹਰ ਜਗ੍ਹਾ ਇੱਜ਼ਤ ਹੀ ਕਰਦੀ ਆ, ਬੇਸ਼ੱਕ ਤੁਹਾਡੇ ਸਟੈਂਡ ਤੋਂ ਲੱਖ ਮੁਖਾਲਫਤ ਹੋਵੇ ਕਿਸੇ ਨੂੰ। ਹੁਣ ਇਮਰਾਨ ਖਾਨ ਨੇ ਇਹ ਗੱਲ ਕਹੀ ਸੀਗੀ ਯੂ ਐਸ ਏ ਦੇ ਜਦੋਂ ਦੌਰੇ ਤੇ ਗਏ ਆ ਨਾ, ਉਹਨਾਂ ਨੇ ਕਿਹਾ ਕਿ ਜਿਹੜੇ ਸਾਡੇ ਲੀਡਰ ਹੈ ਤਾਂ ਜਾ ਕੇ ਬਹੁਤ ਹੱਥ ਪੈਰ ਜੋੜਨ ਲੱਗ ਪੈਂਦੇ ਆ, ਕਿਉਂਕਿ ਅਮਰੀਕਾ ਦੀ ਰਹਿਨੁਮਾਈ ਦੇ ਸਿਰ ਤੇ ਹੀ ਚੱਲਦਾ ਪਾਕਿਸਤਾਨ, ਤੇ ਖਾਨ ਨੇ ਤਾਂ ਕਦੀ ਹੱਥ ਪੈਰ ਜੋੜਨੇ ਸਿੱਖੇ ਨਹੀਂ, ਉਹਨੇ ਤਾਂ ਜਾ ਕੇ ਸਿੱਧਾ ਬੜਾ ਛਾਤੀ ਚੌੜੀ ਕਰਕੇ ਡੋਨਲਡ ਟਰੰਪ ਦੇ ਨਾਲ ਜਿਹੜਾ ਹੱਥ ਵੀ ਮਿਲਾਇਆ ਤੇ ਉਹਨੂੰ ਉਸੇ ਤਰੀਕੇ ਨਾਲ ਮਿਲੇ, ਉਹਦੀ ਉਨੀ ਇੱਜ਼ਤ ਕੀਤੀ ਉਹਨਾਂ ਨੇ। ਹੁਣ ਵੀ ਜਿਹੜਾ ਪਾਕਿਸਤਾਨ ਦੇ ਵਿੱਚ ਇਹੀ ਗੱਲ ਚੱਲ ਰਹੀ ਹੈ ਕਿ ਕੀ ਡੋਨਲਡ ਟਰੰਪ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਇਮਰਾਨ ਖਾਨ ਨੂੰ ਕਿਸੇ ਤਰੀਕੇ ਨਾਲ ਜੇਲ੍ਹ ਚੋਂ ਕੱਢ ਲਿਆ ਜਾਵੇਗਾ ਜਾਂ ਨਹੀਂ, ਤਾਂ ਅਦਰਵਾਈਜ਼ ਜਿਹੜਾ ਟਰੰਪ ਆ ਕੇ ਪਾਕਿਸਤਾਨ ਤੇ ਟਰੰਪ ਦਾ ਜਿਹੜਾ ਰਜੀਮ ਹੈ ਉਹ ਪ੍ਰੈਸ਼ਰ ਪਾ ਸਕਦਾ ਕਿ ਤੁਸੀਂ ਇਮਰਾਨ ਖਾਨ ਨੂੰ ਉਹ ਉਹਨੂੰ ਰਿਹਾ ਕਰੋ। ਸੋ ਇਹ ਇਹ ਉਹੀ ਗੱਲ ਹੈ ਜਿੱਦਾਂ ਖਾਨ ਨੇ ਕਿਹਾ ਕਿ ਜਿਹੜਾ ਆਪਣੇ ਸਟੈਂਡ ਤੇ ਖੜਾ ਰਹਿੰਦਾ ਨਾ, ਜਿਹੜਾ ਆਪਣੇ ਇਹ ਪਰਵਾਹ ਨਹੀਂ ਕਰਦਾ ਕਿ ਮੈਨੂੰ ਦੁਨੀਆ ਨੇ ਕੀ ਕਹਿਣਾ, ਜੇ ਉਹਨੂੰ ਲੱਗਦਾ ਕਿ ਮੈਂ ਆਪਣੇ ਸਟੈਂਡ ਤੇ ਸਹੀ ਆ ਤਾਂ ਉਹ ਬਿਲਕੁਲ ਉਹਦੇ ਤੇ ਡਟ ਕੇ ਜਿਹੜਾ ਆਪਣੇ ਸਟੈਂਡ ਤੇ ਖੜਾ ਰਹਿੰਦਾ ਵੀ ਦੁਨੀਆ ਵੀ ਉਹਦੀ ਇੱਜ਼ਤ ਕਰਦੀ ਆ। ਸੋ ਉਹੀ ਚੀਜ਼ ਸਾਨੂੰ ਇੱਥੇ ਵੀ ਦੇਖਣ ਨੂੰ ਮਿਲੀ। ਇਹ ਨਹੀਂ ਦੇਖਿਆ ਬੀਜੇਪੀ ਨੇ ਜਾਂ ਭਾਜਪਾ ਨੇ ਜਾਂ ਇੰਡੀਅਨ ਜਿਹੜਾ ਪੀਐਮਓ ਆ ਕਿ ਦਲਜੀਤ ਨੇ ਕਦੇ ਉਸ ਤਰੀਕੇ ਨਾਲ ਬਹੁਤ ਕੋਈ ਪੱਖ ਦੀ ਗੱਲ ਨਹੀਂ ਕੀਤੀ ਭਾਜਪਾ ਦੀ ਜਾਂ ਕਿਸੇ ਦੀ ਵੀ, ਨਾ ਉਹਨੇ ਪੱਖ ਦੀ ਕੀਤੀ ਨਾ ਉਹਨੇ ਵਿਰੋਧਤਾ ਦੀ ਕੀਤੀ। ਹਾਲਾਂਕਿ ਉਹਨੇ ਕਿਸਾਨ ਅੰਦੋਲਨ ਦਾ ਸਾਥ ਦਿੱਤਾ ਸੀ ਪਹਿਲਾਂ, ਬਟ ਸਟਿਲ ਉਹ ਦਿਲਜੀਤ ਦੌਸਾਂਝ ਨੂੰ ਮਿਲਿਆ ਵੀ ਗਿਆ ਤੇ ਉਹ ਸਾਰਾ ਜੋ ਵੀ ਖਬਰਾਂ ਦੇ ਵਿੱਚ ਆਇਆ। ਤੇ ਇਹਦੇ ਕੋਈ ਖਾਸ ਵੈਸੇ ਇਸ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਕਿ ਕਿਉਂ ਕਿਹਦੇ ਲਈ ਮੀਟਿੰਗ ਇਹ ਹੋਈ ਆ। ਜਿੰਨਾ ਕੁ ਵੀ ਇਹਦੇ ਬਾਬਤ ਖਬਰ ਆ ਉਹ ਇਹੀ ਹੈ ਕਿ ਇਹ ਜਾਂਦੇ ਨੇ ਉੱਥੇ ਮਿਲਦੇ ਨੇ ਉਹਨਾਂ ਨੂੰ, ਗੱਲਾਂ ਬਾਤਾਂ ਜੋ ਇਹਨਾਂ ਨੇ ਦੱਸੀਆਂ ਕਿ ਅਸੀਂ ਕਾਫੀ ਮਿਊਜ਼ਿਕ ਤੇ ਵੀ ਕੀਤੀਆਂ ਤੇ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ, ਬਾਬਾ ਨਾਨਕ ਜੀ ਦਾ ਸ਼ਬਦ ਵੀ ਗਾਇਆ ਪ੍ਰਧਾਨ ਮੰਤਰੀ ਮੋਦੀ ਨੇ, ਟੇਬਲ ਤੇ ਜਿਹੜਾ ਕਹਿ ਲਓ ਕਿ ਥਾਪ ਦਿੱਤੀ ਤੇ ਉਹ ਇਹਦੀ ਵੀ ਚਾਰੇ ਪਾਸੇ ਜਿਹੜੀ ਆ ਉਹ ਗੱਲ ਹੋ ਰਹੀ ਆ। ਸੋ ਇਹ ਤਾਂ ਸਾਰੀਆਂ ਗੱਲਾਂ ਕਹਿ ਲਓ ਕਿ ਤਾਰੀਫ ਵਾਲੀਆਂ ਹੀ ਨੇ, ਪਰ ਹੁਣ ਜਿਹੜੀ ਤਨਕੀਦ ਉਹਨਾਂ ਤੇ ਹੋ ਰਹੀ ਹੈ ਪ੍ਰਧਾਨ ਆਪਣੇ ਦਿਲਜੀਤ ਦੌਸਾਂਝ ਦੇ ਉੱਤੇ, ਹੁਣ ਦੇਖੋ ਇਹ ਜਿਵੇਂ ਮੈਂ ਕਿਹਾ ਨਾ ਇਹ ਬੜੀ ਹਾਸੋਹੀਣੀ ਗੱਲ ਹੈ। ਉਹ ਇਸ ਕਰਕੇ ਹੈ ਕਿ ਤੁਸੀਂ ਆਪਾਂ ਹਰੇਕ ਬੰਦੇ ਤੋਂ ਹਰੇਕ ਚੀਜ਼ ਦੀ ਉਮੀਦ ਕਰਨ ਲੱਗ ਪੈਂਦੇ ਹਾਂ। ਦਿਲਜੀਤ ਦੌਸਾਂਝ ਕੋਈ ਪੋਲੀਟੀਸ਼ੀਅਨ ਨਹੀਂ ਹੈਗਾ, ਤੇ ਸਪੋਜ਼ ਕਰੋ ਉੱਥੇ ਜਾ ਕੇ ਜਿੱਦਾਂ ਹੁਣ ਜਿਹੜੇ ਕਿਸਾਨ ਆ ਉਹ ਕਹਿੰਦੇ ਸਾਡੀ ਉੱਥੇ ਉਹਨੇ ਗੱਲ ਨਹੀਂ ਕੀਤੀ, ਜੇ ਉੱਥੇ ਜਾ ਕੇ ਉਹ ਗੱਲ ਕਰਦਾ ਵੀ ਤੇ ਉਹਦੇ ਨਾਲ ਕੀ ਮਸਲਾ ਹੱਲ ਹੋ ਜਾਣਾ ਸੀ?
ਉਹਦੇ ਨਾਲ ਐਕਚੁਅਲੀ ਦਿਲਜੀਤ ਨੇ ਰਾਜਨੀਤੀ ਵਾਲੀ ਜਿਹੜਾ ਉਹਦੇ ਵਿੱਚ ਆ ਜਾਣਾ ਸੀ, ਜਦ ਕਿ ਉਹ ਜਿਹੜਾ ਅਸਲੀ ਕੰਮ ਹੈ ਉਹ ਕਰੀ ਜਾ ਰਿਹਾ। ਐਜ਼ ਅ ਆਰਟਿਸਟ ਉਹ ਆਪਣਾ ਕੰਮ ਕਰੀ ਜਾ ਰਿਹਾ ਜੋ ਉਹਨੂੰ ਕਰਨਾ ਚਾਹੀਦਾ। ਇੱਕ ਆਰਟਿਸਟ ਦੇ ਤੌਰ ਤੇ ਪੰਜਾਬ ਨੂੰ ਰੈਪਰੈਜ਼ੈਂਟ ਕਰਨਾ ਚਾਹੀਦਾ, ਉਹ ਕਰੀ ਜਾ ਰਿਹਾ। ਤੇ ਜਦੋਂ ਕਿਸਾਨ ਅੰਦੋਲਨ ਬਹੁਤ ਵੱਡੇ ਲੈਵਲ ਤੇ ਸੀ, ਉਦੋਂ ਉਹਨੇ ਜਾ ਕੇ ਉਸ ਦੀ ਮਦਦ ਵੀ ਕੀਤੀ ਤੇ ਉੱਥੇ ਜਾ ਕੇ ਉਹਨਾਂ ਦੇ ਹੱਕ ਦੇ ਵਿੱਚ ਡਟਿਆ ਵੀ ਤੇ ਵਿੱਤੀ ਮਦਦ ਵੀ ਆਪਾਂ ਜਾਣਦੇ ਹਾਂ ਕਿ ਉਹਨੇ ਕੀਤੀ ਹੈ। ਪਰ ਜੇਕਰ ਆਪਾਂ ਹੁਣ ਹਰੇਕ ਗੱਲ ਤੇ ਉਹਨੂੰ ਕਹੀਏ, ਇਹ ਇਹ ਚੰਗੀ ਗੱਲ ਨਹੀਂ ਹੁੰਦੀ। ਜਿਹੜਾ ਪੋਲੀਟੀਸ਼ੀਅਨ ਆ ਉਹਨੇ ਆਪਣਾ ਪੋਲਿਟਿਕਸ ਕਰਨੀ ਹੁੰਦੀ ਆ। ਸਪੋਜ਼ ਕਰੋ ਦਿਲਜੀਤ ਦੌਸਾਂਝ ਦੀ ਥਾਂ ਜੋ ਸਿੱਧੂ ਹੁੰਦਾ ਜਾਂ ਕੋਈ ਵੀ ਹੋਰ ਜਿਹੜਾ ਲੀਡਰ ਹੁੰਦਾ ਜਾਂ ਐਟਲੀਸਟ ਕੋਈ ਆਰਟਿਸਟ ਹੁੰਦਾ ਜਿਹਦਾ ਥੋੜਾ ਬਹੁਤ ਪੋਲਿਟਿਕਸ ਦੇ ਨਾਲ ਕੋਈ ਲੈਣਾ ਦੇਣਾ ਹੁੰਦਾ, ਤੇ ਉਹ ਡੈਫੀਨਿਟਲੀ ਕੋਈ ਇਦਾਂ ਦੀ ਗੱਲ ਵੀ ਕਰ ਲੈਂਦਾ। ਪਰ ਕਿਉਂਕਿ ਉਹਨਾਂ ਨੂੰ ਸਿਰਫ ਇੱਕ ਆਰਟਿਸਟ ਦੇ ਤੌਰ ਤੇ ਸੱਦਿਆ ਗਿਆ ਸੀ ਤਾਂ ਉਹਨੇ ਉਸੇ ਤਰੀਕੇ ਦੀਆਂ ਗੱਲਾਂ ਕਰਨੀਆਂ ਸੀ। ਤੇ ਇਹਦੇ ਵਿੱਚ ਇਹ ਬੜੀ ਜਿਹੜੀ ਆ ਹਾਸੋਹੀਣੀ ਗੱਲ ਆ ਕਿ ਤੁਸੀਂ ਜੇਕਰ ਉਹਦੇ ਤੇ ਕੋਈ ਵੀ ਤਨਕੀਦ ਕਰੋ ਜੀ ਜਾਂ ਉਹ ਕਹਿ ਦੋ ਕਿ ਉਹ ਪੈਰਾਂ 'ਚ ਵਿਛ ਗਿਆ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਆਪਣੇ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਮਿਲਣਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਡੈਫੀਨਿਟਲੀ ਉਹ ਉਹਨਾਂ ਨੂੰ ਉਹਨਾਂ ਦੀਆਂ ਵਿਚਾਰਧਾਰਾਵਾਂ ਨੂੰ ਲੈ ਕੇ, ਉਹਨਾਂ ਦੀਆਂ ਪਾਲਿਸੀਜ਼ ਨੂੰ ਲੈ ਕੇ, ਕੋਈ ਵੀ ਸਰਕਾਰ ਹੋਵੇ, ਕੋਈ ਵੀ ਸਰਕਾਰ ਹੋਵੇ, ਉਹਦੀਆਂ ਪਾਲਿਸੀਜ਼ ਦੇ ਨਾਲ ਤਾਂ ਹਰੇਕ ਦਾ ਜਿਹੜਾ ਇਖਤਲਾਫ ਹੁੰਦਾ ਹੀ ਆ। ਹੁਣ ਆ ਭਗਵੰਤ ਮਾਨ ਸਾਹਿਬ ਨੂੰ ਬਾਨਵੇਂ ਤਰਿਆਨਵੇਂ, ਹੁਣ ਤਾਂ ਮੇਰਾ ਖਿਆਲ ਪਚਾਨਵੇਂ ਹੋ ਚੱਲੇ ਆ, ਇੰਨੇ ਐਮ ਐਲ ਏ ਦੇ ਕੇ ਆਪਾਂ ਪੰਜਾਬੀਆਂ ਨੇ ਉਹਨਾਂ ਦੀ ਸਰਕਾਰ ਬਣਾਈ ਸੀ, ਤਾਂ ਹੁਣ ਸਾਨੂੰ ਉਹਨਾਂ ਦੀਆਂ ਵੀ ਬਹੁਤ ਸਾਰੀਆਂ ਨੀਤੀਆਂ ਦੇ ਨਾਲ ਮੁਖਾਲਫਤ ਜਿਹੜੀ ਆ ਉਹ ਆਪਾਂ ਕਰਦੇ ਆ। ਤੇ ਕੱਲ੍ਹ ਨੂੰ ਜੇਕਰ ਕੋਈ ਆਰਟਿਸਟ ਨੂੰ ਸਰਤਾਜ, ਸਤਿੰਦਰ ਸਰਤਾਜ ਆ ਜਾਂ ਹੋਰ ਬਹੁਤ ਸਾਰੇ ਆਰਟਿਸਟ ਜਿਹੜੇ ਆ ਉਹ ਭਗਵੰਤ ਮਾਨ ਨੂੰ ਮਿਲਦੇ ਆ ਜਿਹੜੇ ਪਬਲਿਕਲੀ, ਤੇ ਵੈਸੇ ਜਿਹੜਾ ਬਹੁਤ ਸਾਰੇ ਲੋਕ ਦੱਸਦੇ ਨੇ ਗੁਰਭਜਨ ਗਿੱਲ ਹੋਣੀ ਆ, ਸ਼ਮਸ਼ੇਰ ਸੰਧੂ ਹੋਣੀ ਵੀ, ਇਹਨਾਂ ਦੇ ਨਾਲ ਅਕਸਰ ਉਹਦੀ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਆ। ਹੁਣ ਜੇ ਤੁਸੀਂ ਇਹਨਾਂ ਨੂੰ ਇਹ ਕਹਿਣਾ ਸ਼ੁਰੂ ਕਰ ਦਿਓਗੇ ਜੀ ਭਗਵੰਤ ਮਾਨ ਨੂੰ ਕਹਿ ਕੇ ਇਹ ਕਾਲੇ ਪਾਣੀ ਦਾ ਮਸਲਾ ਨਹੀਂ ਹੱਲ ਕਰਵਾਉਂਦੇ ਜਾਂ ਉਹ ਉਹ ਜਿਹੜੀਆਂ ਚੀਜ਼ਾਂ ਉਹਨਾਂ ਦੇ ਹੱਕ ਉਹਨਾਂ ਦੇ ਹੱਥ 'ਚ ਹੀ ਹੈ ਨਹੀਂ, ਉਹਨੂੰ ਤੁਸੀਂ ਕਿੱਦਾਂ ਕਰਵਾ ਸਕਦੇ ਹੋ? ਤੁਸੀਂ ਉੱਥੇ ਜਾ ਕੇ ਉਹੀ ਕੰਮ ਕਰ ਸਕਦੇ ਹੋ ਨਾ। ਹੁਣ ਜੇਕਰ ਜੇ ਮੈਂ ਕਿਹਾ ਕਿ ਸਪੋਜ਼ ਕਰੋ ਦਿਲਜੀਤ ਜਾ ਕੇ ਉੱਥੇ ਕਹਿ ਵੀ ਦਿੰਦਾ, ਕਿਸਾਨ ਅੰਦੋਲਨ ਦੀ ਗੱਲ ਉੱਥੇ ਜਾ ਕੇ ਕਹਿ ਵੀ ਦਿੰਦਾ, ਫਿਰ ਕਿਹੜਾ ਉਹ ਮਸਲਾ ਹੱਲ ਹੋ ਜਾਣਾ ਸੀ? ਉਹ ਮਸਲਾ ਤਾਂ ਹੱਲ ਜਿਹੜਾ ਇੱਕ ਪ੍ਰੋਟੋਕਾਲ ਹੈ ਉਹਦੇ ਤਹਿਤ ਹੀ ਹੋਣਾ ਨਾ, ਉਹ ਕਿੱਦਾਂ ਕਿਸਾਨਾਂ ਦੇ ਨਾਲ ਜਾ ਕੇ ਮਿਲਣ ਜਾਂ ਕੁਝ ਕਰਨ। ਹਾਂ, ਇਹ ਚਲੋ ਲੋਕੀ ਕਹਿ ਰਹੇ ਨੇ ਕਿ ਉੱਥੇ ਗਿਆ ਤਾਂ ਇੱਥੇ ਵੀ ਆ ਜਾਂਦਾ, ਪਰ ਇਹ ਇਹ ਠੀਕ ਹੈ, ਉਹ ਜਿੱਦਾਂ ਉਹਨਾਂ ਦਾ ਉਹਨਾਂ ਦੀ ਟੀਮ ਦਾ ਹੋਊਗਾ ਹਿਸਾਬ ਕਿਤਾਬ, ਉਸ ਤਰੀਕੇ ਨਾਲ ਕਰ ਲੈਣਗੇ। ਤੇ ਪਰ ਇਹ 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 ਜਿਹੜਾ ਉਦੋਂ ਵੀ ਜਦੋਂ ਨਾ ਭਾਈ ਗੁਰਬਖਸ਼ ਸਿੰਘ ਹੁਣਾਂ ਨੂੰ ਤੁਹਾਨੂੰ ਯਾਦ ਹੋਣਾ, ਸਭ ਤੋਂ ਪਹਿਲਾਂ ਜਦੋਂ ਇਹ ਕਲਾਕਾਰ ਉੱਥੇ ਜਾਣਾ ਸ਼ੁਰੂ ਕੀਤਾ, Diljit Dosanjh I think he was the first, ਔਰ ਉਹਨਾਂ ਪਹਿਲਿਆਂ ਦੂਜਿਆਂ ਚੋਂ ਹੀ ਸੀਗਾ। ਉਦੋਂ ਬੱਬੂ ਮਾਨ ਵੀ ਗਏ ਸੀ ਉੱਥੇ, ਜਿਹੜਾ ਆਪਣੇ ਗੁਰਬਖਸ਼ ਸਿੰਘ ਹੁਣਾਂ ਨੇ ਜਦੋਂ ਭੁੱਖ ਹੜਤਾਲ ਸ਼ੁਰੂ ਕੀਤੀ ਆ ਬੰਦੀ ਸਿੰਘਾਂ ਦੇ ਮਸਲੇ ਨੂੰ ਲੈ ਕੇ। ਹਾਲਾਂਕਿ ਬਾਅਦ ਚ ਗੁਰਬਖਸ਼ ਸਿੰਘ ਹੁਣਾਂ ਦੇ ਨਾਲ ਵੀ ਸਾਡੇ ਸੋਸ਼ਲ ਮੀਡੀਆ ਨੇ ਜਾਂ ਸਾਡੇ ਲੋਕਾਂ ਨੇ ਕੀ ਕੀਤਾ ਉਹ ਵੀ ਸਾਨੂੰ ਪਤਾ ਹੀ ਆ। ਆਖਰ ਆਖਰ ਉਹਨਾਂ ਨੂੰ ਆਪਣੀ ਜਾਨ ਦੇਣੀ ਪਈ ਇਹ ਸਾਬਤ ਕਰਨ ਦੇ ਲਈ ਕਿ ਮੈਂ ਸੱਚਾ ਸੁੱਚਾ ਹਾਂ ਤੇ ਮੈਂ ਆਪਣੇ ਕੌਜ਼ ਦੇ ਲਈ ਸੱਚੀਓ ਦਿਲੋਂ ਲੜ ਰਿਹਾ ਸੀ। ਸੋ ਉਦੋਂ ਵੀ ਉੱਥੇ ਬੜਾ ਮਸਲਾ ਬਣ ਗਿਆ ਸੀਗਾ। ਉਹ ਚਲੋ ਹੁਣ ਉਹ ਨਹੀਂ ਹੈਗੇ ਦੁਨੀਆ ਤੇ, ਤੇ ਭਾਈ ਗੁਰਬਖਸ਼ ਸਿੰਘ ਉਹਨਾਂ ਨੂੰ ਉਦੋਂ ਉਹ ਗੱਲ ਕੋਈ ਕਰਨ ਦੀ ਜ਼ਰੂਰਤ ਨਹੀਂ ਸੀ, ਪਰ ਸਾਰਿਆਂ ਨੇ ਉਦੋਂ ਵੀ ਦਿਲਜੀਤ ਦੀ ਇਸ ਗੱਲ ਨੂੰ ਤਾਰੀਫ ਕੀਤੀ ਸੀ ਕਿ ਇਹਨੇ ਹੱਥ ਜੋੜ ਕੇ ਨੇ ਕਿਹਾ ਕਿ ਜੀ ਠੀਕ ਹੈ, ਮੈਂ ਤਾਂ ਸਿਰਫ ਤੁਹਾਡੀ ਗੱਲਬਾਤ ਕਰਨ ਆਇਆ ਤੁਹਾਡੇ ਨਾਲ ਜਾਂ ਖਬਰ ਲੈਣ ਆਇਆ ਵੀ ਉਹ ਗਾਣੇ। ਹਾਲਾਂਕਿ ਉੱਥੇ ਦਿਲਜੀਤ ਕਹਿ ਸਕਦਾ ਸੀ ਕਿ ਸਰ ਮੈਂ ਮੈਂ ਪਹਿਲੀ ਗੱਲ ਤਾਂ ਮੈਂ ਤਾਂ ਕਲਾਕਾਰ ਹਾਂ, ਉਹ ਲਿਖਿਆ ਕਿਸੇ ਹੋਰ ਨੇ ਆ, ਤੇ ਵੈਸੇ ਇਸ ਇਸ ਮਸਲੇ ਨੂੰ ਆਪਾਂ ਗੀਤਾਂ ਦੇ ਵਿੱਚ ਨਾ ਲੈ ਕੇ ਆਈਏ, ਉਹ ਕੋਈ ਐਡਾ ਮਸਲਾ ਹੈ ਵੀ ਨਹੀਂ ਸੀ।
ਸੋ ਇਹ ਹਰੇਕ ਚੀਜ਼ ਦੇ ਉੱਤੇ I think ਤਨਕੀਦ ਕਰਨੀ ਇਹ ਕੋਈ ਚੰਗੀ ਗੱਲ ਨਹੀਂ ਹੁੰਦੀ। ਆਪ ਤਾਂ ਅਸੀਂ ਇੱਥੇ ਸਾਡੀ ਕਿਸੇ ਦੀ ਸਰਪੰਚ ਦੇ ਨਾਲ ਫੋਟੋ ਖਿੱਚ ਹੋ ਜਵੇ ਨਾ, ਜਾਂ ਐਮਸੀ ਦੇ ਨਾਲ ਖਿੱਚ ਹੋ ਜਵੇ, ਜਾਂ ਕਿਸੇ ਵੀ ਸਿੰਗਰ ਦੇ ਨਾਲ ਖਿੱਚ ਹੋ ਜਵੇ, ਉਹ ਆਪਣੇ ਬਿਲਕੁਲ ਜਿਹੜਾ ਸਿਟਿੰਗ ਰੂਮ ਦੇ ਵਿੱਚ ਲਾ ਕੇ ਅਗਲਾ ਰੱਖਦਾ ਕਿ ਮੇਰੀ ਫਲਾਨੇ ਲੀਡਰ ਦੇ ਨਾਲ ਜਾਂ ਫਲਾਨੇ ਕਲਾਕਾਰ ਦੇ ਨਾਲ ਫੋਟੋ ਆ। ਤੇ ਦਿਲਜੀਤ ਦੌਸਾਂਝ ਨੂੰ ਆਪਾਂ ਕਹਿੰਦੇ ਕਿ ਤੂੰ ਭਾਰਤ ਦੇ ਪ੍ਰਧਾਨ ਮੰਤਰੀ ਦੇ ਨਾਲ ਫੋਟੋ ਨਾ ਖਿਚਾ ਜਾਂ ਉਹਨੂੰ ਮਿਲਣ ਨਾ ਜਾ, ਜੇਕਰ ਤੂੰ ਉਹਨੂੰ ਮਿਲਣ ਚਲੇ ਗਿਆ ਤਾਂ ਇਹਦਾ ਇਹ ਮਤਲਬ ਹੋਣਾ ਕਿ ਤੂੰ ਜਿਹੜਾ ਉਹਨਾਂ ਦੀ ਕੋਈ ਅਧੀਨਗੀ ਸਵੀਕਾਰ ਕਰ ਲਈ ਆ। ਸੋ ਇਹਨਾਂ ਗੱਲਾਂ ਤੋਂ ਸਾਨੂੰ ਬਾਹਰ ਆਉਣਾ ਚਾਹੀਦਾ। ਸਾਰਿਆਂ ਦੀ ਜਿਹੜੀ ਆ ਆਪੋ ਆਪਣੀ ਇੱਕ ਡੋਮੇਨ ਹੁੰਦੀ ਆ, ਉਹਦੇ ਵਿੱਚ ਰਹਿ ਕੇ ਹੀ ਤੁਸੀਂ ਕੰਮ ਕਰਨਾ ਹੁੰਦਾ। ਕਲਾਕਾਰ ਦਾ ਜਿਹੜਾ ਆਰਟਿਸਟ ਹੁੰਦਾ, ਉਹ ਆਪਣੇ ਜਿਹੜਾ ਜਿਹੜੀ ਉਹਦੀ ਉਹ ਲਾਈਨ ਆ ਉਹਦੇ ਵਿੱਚ ਰਹਿ ਕੇ ਉਹ ਪਬਲਿਕ ਜਾਂ ਪੋਲੀਟੀਕਲ ਕਾਜ਼ ਨੂੰ ਕਿੰਨੀ ਕੁ ਹੈਲਪ ਕਰ ਸਕਦਾ, ਇਹ ਉਹਦੇ ਤੇ ਡਿਪੈਂਡ ਕਰਦਾ ਹੁੰਦਾ। ਜਿਵੇਂ ਮੈਂ ਪਹਿਲਾਂ ਗੱਲ ਕਹੀ ਆ ਕਿ ਬਹੁਤ ਸਾਰੇ ਲੋਕ ਹੁਣ ਇਸ ਮਸਲੇ ਤੇ ਗੱਲ ਕਰ ਰਹੇ ਨੇ ਕਿ ਯਾਰ ਦਲਜੀਤ, ਬਹੁਤਿਆਂ ਬਾਲੀਵੁੱਡ ਹਸਤੀਆਂ ਨੇ ਉਹਨਾਂ ਨੇ ਸਰਦਾਰ ਮਨਮੋਹਨ ਸਿੰਘ ਨੂੰ ਜਿਹੜੀ ਆ ਸ਼ਰਧਾਂਜਲੀ ਵੀ ਨਹੀਂ ਦਿੱਤੀ। ਇਹਦਾ ਦੂਜੇ ਪਾਸੇ ਲੋਕ ਇਹ ਮਤਲਬ ਕੱਢ ਰਹੇ ਨੇ ਕਿ ਇਹ ਤਾਂ ਇੰਨਾ ਡਰਦੇ ਨੇ ਜਿਹੜਾ ਸਮੇਂ ਦੀ ਸਰਕਾਰ ਤੋਂ, ਜਦ ਕਿ ਪੂਰੇ ਦਾ ਪੂਰਾ ਪ੍ਰੋਗਰਾਮ ਜਿਹੜਾ ਮਨਮੋਹਨ ਸਿੰਘ ਨੂੰ ਸਮਰਪਿਤ ਕੀਤਾ ਦਿਲਜੀਤ ਦੌਸਾਂਝ ਹੋਣਾ ਨੇ। ਤੇ ਵੀ ਪ੍ਰਧਾਨ ਮੰਤਰੀ ਮੋਦੀ ਨਾਲ ਮੁਲਾਕਾਤ ਸਮੇਂ ਦਿਲਜੀਤ ਦੌਸਾਂਝ ਨੇ ਰਾਜਨੀਤੀ ਨਾਲ ਸੰਬੰਧਿਤ ਕੋਈ ਗੱਲ ਨਹੀਂ ਕੀਤੀ। ਇਹ ਸੋਚਣਾ ਇਸੇ ਤਰੀਕੇ ਨਾਲ ਹੈ ਜਿਵੇਂ ਸਪੋਜ਼ ਕਰੋ ਕਿ ਕਲਾਕਾਰਾਂ ਸੰਗੀਤਕਾਰਾਂ ਦਾ ਕੋਈ ਬਹੁਤ ਵੱਡਾ ਇਕੱਠ ਹੋਵੇ, ਜਿੱਥੇ ਕੋਈ ਮੁਲਕ ਦਾ ਬਹੁਤ ਵੱਡਾ ਰਾਜਨੇਤਾ ਪੋਲੀਟੀਸ਼ੀਅਨ ਪਹੁੰਚਿਆ ਹੋਵੇ, ਤੇ ਜਿਹੜੇ ਕਲਾਕਾਰ ਨੇ ਜਾਂ ਉਸ ਇਕੱਠ ਦੇ ਵਿੱਚੋਂ ਕੋਈ ਉੱਠ ਕੇ ਇਹ ਕਵੇ ਕਿ ਮੰਤਰੀ ਸਾਹਿਬ ਤੁਸੀਂ ਸਾਨੂੰ ਦਾਦਰੇ ਤੇ ਸੁਰ ਲਾ ਕੇ ਦਿਖਾਓ। ਸੋ ਇਹ ਹਾਸੋਹੀਣੀਆਂ ਗੱਲਾਂ ਨੇ ਜੀ। ਸਾਰਿਆਂ ਨੂੰ ਆਪੋ ਆਪਣੀ ਡੋਮੇਨ ਦੇ ਵਿੱਚ ਰਹਿ ਕੇ ਕੰਮ ਕਰਨਾ ਚਾਹੀਦਾ ਤੇ ਕੰਮ ਲੋਕੀ ਕਰਦੇ ਵੀ ਨੇ। ਸਾਨੂੰ ਇਸ ਗੱਲ ਦਾ ਫਖਰ ਹੋਣਾ ਚਾਹੀਦਾ ਕਿ ਸਾਡੀ ਪੰਜਾਬੀ ਜ਼ੁਬਾਨ ਦਾ ਸਟਾਰ, ਜਿਸ ਦੀ ਕਿ ਰਾਜਨੀਤੀ ਨਾਲ ਜਿਸ ਦਾ ਕੋਈ ਵਾਹ ਵਾਸਤਾ ਨਹੀਂ, ਉਸ ਨੂੰ ਇੱਕ ਪੁਆਇੰਟ ਚਾਰ ਬਿਲੀਅਨ ਲੋਕਾਂ ਦਾ ਲੀਡਰ, ਮਤਲਬ ਕਿ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਦਾ ਆਗੂ, ਉਸ ਦੇ ਨਾਲ ਮੁਲਾਕਾਤ ਕਰਨ ਦੇ ਵਿੱਚ ਮਾਣ ਸਮਝਦਾ ਹੈ। ਅੱਛਾ, ਜਾਂਦੇ ਜਾਂਦੇ ਇਹ ਵੀ ਗੱਲ ਕਰ ਦਈਏ, ਕਈ ਵਾਰ ਬਹੁਤ ਸਾਰੇ ਲੋਕ ਇਸ ਮਸਲੇ ਤੇ ਬੜਾ ਸਵਾਲ ਉਠਾਉਂਦੇ ਨੇ ਜੀ, ਜਦੋਂ ਇਹਨਾਂ ਦੇ ਸ਼ੋਅ ਹੁੰਦੇ ਆ ਵੱਡੇ ਕਲਾਕਾਰਾਂ ਦੇ, ਸਿਕਿਉਰਿਟੀ ਦਾ ਜਿਹੜਾ ਸਾਜੋ ਸਮਾਨ ਬੜਾ ਲੱਗਦਾ, ਉਹਦੇ ਲਈ ਸਟੇਟ ਕਿਉਂ ਪੈਸੇ ਭਰੇ। ਮੈਂ ਤੁਹਾਡੇ ਨਾਲ ਇੱਕ ਅੰਕੜਾ ਸਾਂਝਾ ਕਰ ਦਿੰਦਾ ਜੀ। ਲੰਘੇ ਦਿਨੀ ਪੰਜਾਬ ਦੇ ਵਨ ਆਫ the best ਖੋਜੀ ਰਿਪੋਰਟਰ ਨੇ ਚਰਨਜੀਤ ਭੁੱਲਰ ਹੋਣੀ, ਉਹਨਾਂ ਨੇ ਪੰਜਾਬੀ ਟ੍ਰਿਬਿਊਨ ਦੀ ਫਰੰਟ ਪੇਜ ਤੇ ਖਬਰ ਲਾਈ ਸੀ ਕਿ ਇਕੱਤੀ ਦਸੰਬਰ ਦਾ ਜਿਹੜਾ ਦਿਲਜੀਤ ਦੌਸਾਂਝ ਦਾ ਸ਼ੋਅ ਸੀ ਲੁਧਿਆਣੇ ਦੇ ਵਿੱਚ ਜਿਹੜਾ ਹੋਇਆ, ਉਹਦੇ ਤੋਂ ਪੰਜਾਬ ਸਰਕਾਰ ਨੂੰ ਆਸ ਸੀ ਕਿ ਉਹਦੇ ਤੋਂ ਟੈਕਸ ਦੇ ਰੂਪ ਦੇ ਵਿੱਚ ਪੰਜਾਬ ਸਰਕਾਰ ਨੂੰ ਸਾਢੇ ਚਾਰ ਕਰੋੜ ਰੁਪਏ ਦੀ ਆਮਦਨ ਹੋਣੀ ਹੈ। ਸੋ ਖੈਰ, ਲਗਾਤਾਰ ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।